ਕਿ ਸਾਡੀ ਜਿਹੜੀ ਧਾਰਮਿਕ ਜਮਾਤ ਆ, ਉਹਨੂੰ ਰਾਜਨੀਤੀ ਦੀ ਸੋਝੀ ਵੀ ਪੂਰੀ ਪੂਰੀ ਹੋਣੀ ਚਾਹੀਦੀ ਆ। ਸਾਡੇ ਏਰੀਏ 'ਚ ਕੋਈ ਬੰਦਾ ਧਾਰਮਿਕ ਹੋਵੇ ਨਾ, ਕੋਈ ਗ੍ਰੰਥੀ ਹੋਵੇ, ਕੋਈ ਰਾਗੀ ਢਾਡੀ ਪ੍ਰਚਾਰਕ ਹੋਵੇ, ਜੇ ਉਹਨੂੰ ਚਾਰ ਬੰਦੇ ਪਿਆਰ ਕਰਦੇ ਆ ਤੇ ਜੇ ਉਹ ਚਾਹਵੇ ਕਿ ਮੈਂ ਪਿੰਡ ਦਾ ਭਲਾ ਕਰਨਾ, ਪਿੰਡ ਦੀਆਂ ਵੋਟਾਂ 'ਚ ਖਲੋ ਜਾਂ, ਹਰਾਉਣਾ, ਸਾਰੇ ਪਿੰਡ ਨੇ ਹਰਾਉਣਾ ਉਸ ਬੰਦੇ ਨੂੰ। ਬਾਬਾ ਤੂੰ ਕਿਹੜੇ ਕੰਮੀਂ ਪੈ ਗਿਆ, ਤੇਰਾ ਥੋੜਾ ਹੀ ਮਸਲਾ ਹੈਗਾ ਸੀ। ਮਸਲਾ ਕਿਉਂ ਨਹੀਂ ਸੀ? ਰਾਜਨੀਤੀ ਮਸਲਾ ਹੀ ਸੱਚੇ ਸੁੱਚੇ ਬੰਦਿਆਂ ਦਾ ਹੀ। ਅਸੀਂ ਰਾਜਨੀਤੀ ਫੜਾਤੀ ਤਾਸ਼ ਕੁੱਟਣ ਵਾਲਿਆਂ ਦੇ ਹੱਥਾਂ 'ਚ, ਚਿੱਟਾ ਵੇਚਣ ਵਾਲਿਆਂ ਦੇ ਹੱਥਾਂ 'ਚ, ਤੇ ਸਾਡੀ ਇਹੋ ਹੀ ਹਾਲਤ ਹੋਣੀ ਸੀ, ਹੋਰ ਸਾਨੂੰ ਮੈਡਲ ਪੈਣਾ ਹੀ ਅਗਲੇ ਬੰਨਿਓ। ਚੰਗੇ ਬੰਦੇ ਨੂੰ ਅਸੀਂ ਨਹੀਂ ਵੇਖ ਕੇ ਰਾਜੀ। ਜੇ ਕੋਈ ਚੰਗਾ ਬੰਦਾ, ਪੜ੍ਹਿਆ ਲਿਖਿਆ ਬੰਦਾ, ਕੋਈ ਧਾਰਮਿਕ ਬਿਰਤੀ ਵਾਲਾ ਅੱਗੇ ਲੱਗਣ ਦੀ ਕੋਸ਼ਿਸ਼ ਕਰੇ, ਅਸੀਂ ਤੇ ਪਹਿਲੀ ਸੰਤਾ ਹੀ ਉਹਦੀ ਲੱਤਾਂ ਨੂੰ ਬੇੜੀਆਂ ਪਾ ਲੈਣਾ, ਤੂੰ ਕੀ ਲੈਣਾ, ਤੂੰ ਸਾਂਝਾ ਜਿਹਾ ਬੰਦਾ, ਚੁੱਪ ਕਰਕੇ ਟਾਈਮ ਪਾਸ ਕਰ। ਤਾਂਹੀਓ ਲੁੱਚੇ ਲਫੰਗੇ ਤੁਹਾਡੇ ਚੌਧਰੀ ਬਣ ਗਏ ਆ। ਜਦੋਂ ਪੰਜਾਬ ਦੇ ਮਸਲੇ ਦੀ ਗੱਲ ਆਊਗੀ, ਸਾਨੂੰ ਸਾਰਿਆਂ ਨੂੰ ਇੱਕ ਹੋਣਾ ਪਊਗਾ। ਹੋਏ ਹੀ ਹੋ ਤੁਸੀਂ, ਆ ਹੜ੍ਹ ਵੇਖੇ ਆ ਤੁਸੀਂ। ਸਿੱਖਾਂ ਨੇ ਉਹ ਕਰਕੇ ਵਿਖਾਇਆ ਜਿਹਦੀ ਆਸ ਦੁਨੀਆ ਨੇ ਨਹੀਂ ਸੀ ਲਾਈ। ਅਸੀਂ ਦੁਨੀਆ ਨੂੰ ਦੱਸ ਦਿੱਤਾ ਹੜ੍ਹਾਂ ਦੇ ਵਿੱਚ, ਪੰਜਾਬੀ ਆਪਣੇ ਹੱਥ 'ਚ ਜਿੱਦਣ ਰਾਜ ਭਾਗ ਲੈਣਗੇ, ਪੰਜਾਬ ਦਾ ਕੋਈ ਬੰਦਾ ਭੁੱਖਾ ਨਹੀਂ ਸੌਂ ਸਕਦਾ। ਅੱਜ ਤੋਂ ਤਿੰਨ ਕੁ ਸਾਲ ਪਹਿਲਾਂ ਉੱਤਰਾਖੰਡ 'ਚ ਹੜ੍ਹ ਆਏ, ਦਸਾਂ ਰੁਪਈਆਂ ਦੀ ਪਾਣੀ ਦੀ ਬੋਤਲ ਉੱਥੋਂ ਦੇ ਲਾਲਿਆਂ ਨੇ, ਉੱਥੋਂ ਦੇ ਬਾਣੀਆਂ ਨੇ ਸੌ ਸੌ 'ਚ ਵੇਚੀ। ਇੱਕੋ ਪੰਜਾਬ ਦੀ ਧਰਤੀ ਆ, ਲੋਕੀ ਡੁੱਬਣ ਡਏ ਹੋਣ ਤੇ ਲੰਗਰ ਦੇਸੀ ਘਿਓ ਦੇ ਚੱਲਣ ਡਏ ਸੀ। ਇਹ ਮਿੱਟੀ ਪੰਜਾਬ ਦੀ ਆ, ਇਹਨੂੰ ਵਰ ਆ, ਇਹਨੂੰ ਜਿੰਨਾ ਦੱਬੋਗੇ ਇਹ ਓਨਾ ਵੱਡਾ ਉਛਾਲਾ ਮਾਰੂਗੀ, ਕਿਉਂਕਿ ਇਹ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਵਾ। ਇਸ ਕਰਕੇ ਇੱਕ ਦੂਜੇ ਦੀ ਬਾਂਹ ਬਣ ਕੇ ਰਹੋ, ਇੱਕ ਦੂਜੇ ਦਾ ਸਹਾਰਾ ਬਣ ਕੇ ਰਹੋ। ਲੀਡਰਾਂ ਨੇ ਤੁਹਾਨੂੰ ਡੋਬਣ 'ਚ ਕਸਰ ਨਹੀਂ ਛੱਡੀ ਤੇ ਗੁਰੂ ਨਾਨਕ ਦੇ ਦਿੱਤੇ ਲੰਗਰ ਨੇ ਤੁਹਾਨੂੰ ਬਚਾਉਣ 'ਚ ਕਸਰ ਕੋਈ ਨਹੀਂ ਛੱਡੀ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਹਾਂ। ਅਸੀਂ ਹਰ ਇੱਕ ਦੇ ਘਰ ਪਹੁੰਚੇ। ਜਿਹੜੇ ਕੱਲ੍ਹ ਤੱਕ ਕਹਿੰਦੇ ਹੁੰਦੇ ਸੀ ਲੰਗਰ ਇਹ ਪ੍ਰਸ਼ਾਦ ਸ਼ੈਤਾਨ ਦਾ ਚੀਜ਼ ਅਸੀਂ ਨਹੀਂ ਖਾਂਦੇ, ਪਤਾ ਹੀ ਹੈ ਤੁਹਾਨੂੰ ਕੌਣ ਆਂਦੇ ਆ, ਐਸ ਏਰੀਏ ਤੇ ਜ਼ਿਆਦਾ ਹੀ ਬੋਲਬਾਲਾ ਉਹਨਾਂ ਦਾ। ਪ੍ਰਸ਼ਾਦ ਦਈਏ ਨਾ ਹੱਥ 'ਚ, ਕਹਿੰਦੇ ਤੇ ਸ਼ੈਤਾਨ ਦੀ ਚੀਜ਼ ਆ। ਪਰ ਸਿੱਖਾਂ ਨੇ ਉਹਨਾਂ ਦੀ ਵੀ ਬਾਂਹ ਫੜੀ ਜਾ ਕੇ, ਉਹਨਾਂ ਨੇ ਵੀ ਆਖਿਆ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਇਹ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਵਾ। ਪੰਜਾਬ ਦੇ ਮੁੱਦੇ ਤੇ ਸਾਨੂੰ ਇੱਕ ਹੋਣਾ ਪਊਗਾ। ਸਾਨੂੰ ਪਤਾ ਤੇ ਲੱਗੇ ਨਾ ਵੀ ਸਾਡੇ ਕੋਲ ਕੀ ਸੀ। ਜਿੰਦਾਬਾਦ ਮੁਰਦਾਬਾਦ ਕਰਨ ਜੋਗੇ ਨਾ ਨਾ ਰਹਿ ਜਾਈਏ ਵੀ ਝੰਡੇ ਚੁੱਕੇ ਤੇ ਉਹਦੇ ਮਗਰ ਤੁਰ ਪਏ, ਝੰਡੇ ਚੁੱਕੇ ਤੇ ਉਹਦੇ ਮਗਰ ਤੁਰ ਪਏ, ਝੰਡੇ ਚੁੱਕੇ ਤੇ ਉਹਦੇ ਮਗਰ ਤੁਰ ਪਏ। ਅਸੀਂ ਗਵਾਇਆ ਕੀ, ਅਸੀਂ ਪਾਇਆ ਕੀ, ਸਾਡੇ ਕੋਲ ਕੀ ਹੈਗਾ, ਕੀ ਨਹੀਂ ਰਿਹਾ, ਸਾਨੂੰ ਉਹਨਾਂ ਚੀਜ਼ਾਂ ਦਾ ਪਤਾ ਲੱਗਣਾ ਚਾਹੀਦਾ।
ਪਰ ਜਿਹੜਾ ਇਸ ਪਾਸੇ ਨੂੰ ਤੁਰੇਗਾ, ਜਿਹੜਾ ਇਹ ਗੱਲ ਕਰੇਗਾ, ਉਹ ਅੱਤਵਾਦੀ ਆ, ਉਹ ਵੱਖਵਾਦੀ ਆ, ਉਹਨੂੰ ਸਟੈਂਪ ਖਾੜਕੂ ਦੀ ਲੱਗੂਗੀ ਜਿਹੜਾ ਇਸ ਸੱਚ ਤੇ ਬੋਲੇਗਾ। ਦੁਨੀਆ ਝੂਠ ਸੁਣਨਾ ਪ੍ਰਵਾਨ ਕਰਦੀ ਏ। ਬਹੁਤ ਲੋਕ ਹੀ ਐਸੇ ਨੇ ਜਿਹੜੇ ਸੱਚ ਸੁਣਨਾ ਪ੍ਰਵਾਨ ਕਰਦੇ ਆ। ਸੱਚ ਜਿੰਨਾ ਬੋਲਣਾ ਔਖਾ ਹੈ ਨਾ, ਸੱਚ ਸੁਣਨਾ ਉਸ ਤੋਂ ਵੀ ਜ਼ਿਆਦਾ ਔਖਾ। ਦੁਨੀਆ ਚੱਲਣ ਡਈ ਪਾਲਸ਼ਾਂ ਦੇ ਸਿਰ ਤੇ। ਪਾਲਸ਼ਾਂ ਮਾਰੀ ਜਾਓ, ਤੂੰ ਬੜਾ ਚੰਗਾ, ਤੂੰ ਬੜਾ ਚੰਗਾ, ਤੇਰੇ ਵਰਗਾ ਤੇ ਹੈ ਕੋਈ ਨਹੀਂ, ਭਾਵੇਂ ਸਾਰੇ ਪਿੰਡ ਨੂੰ ਚਿੱਟਾ ਪਿਆ ਕੇ ਰੋੜ ਗਿਆ ਹੋਵੇ ਬੰਦਾ। ਅਸੀਂ ਕੋਠੀ ਵੇਖ ਵੇਖ ਕੇ ਹੀ ਆਖੀ ਜਾਂਦੇ, ਗੱਡੀ ਵੇਖ ਵੇਖ ਕੇ ਹੀ ਆਖੀ ਜਾਂਦੇ, ਤੇਰੇ ਵਰਗਾ ਕੋਈ ਨਹੀਂ। ਦੁਨੀਆ ਪਾਲਸ਼ਾਂ ਨਾਲ ਕਿੱਥੋਂ ਤੱਕ ਚੱਲਣ ਡਈ ਆ। ਇੱਥੇ ਐਮਪੀ ਬਣੋ, ਤਿੰਨ ਤਿੰਨ ਸਾਲ ਐਨਐਸਏ ਲੱਗ ਜਾਂਦੀ ਆ ਤੁਹਾਨੂੰ। ਇੱਥੇ ਪਾਲਸ਼ਾਂ ਮਾਰੋ, ਹਾਰ ਕੇ ਵੀ ਤੁਸੀਂ ਕੈਬਨਿਟ ਮੰਤਰੀ ਬਣ ਸਕਦੇ ਜੇ ਰਵਨੀਤ ਬਿੱਟੂ ਵਰਗੇ ਬਣੇ ਆ। ਪੰਜਾਬ ਉਹ ਨਹੀਂ ਸੀ ਜਿਸ ਪੰਜਾਬ ਅੰਦਰ ਤੁਸੀਂ ਬੈਠੇ ਹੋ। ਇਹ ਗੱਲਾਂ ਸਾਨੂੰ ਸੋਚਣੀਆਂ ਪੈਣਗੀਆਂ, ਅਸੀਂ ਕਿੱਥੋਂ ਤੋਂ ਕਿੱਥੋਂ ਤੱਕ ਆ ਗਏ ਆ। ਇੱਕ ਵੱਡੀ ਉਦਾਹਰਨ, ਚਾਲੀ ਸਾਲ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਤੇ ਜਿੱਦਣ ਅੰਗਰੇਜ਼ਾਂ ਨੇ ਪੰਜਾਬ ਤੇ ਕਬਜ਼ਾ ਕੀਤਾ, ਅੰਗਰੇਜ਼ਾਂ ਦੀ ਲਿਖਤ ਪੜ੍ਹ ਕੇ ਵੇਖੋ, ਕਹਿੰਦਾ ਅਸੀਂ ਬਣੀ ਬੜੀ ਦੁਨੀਆ ਦੇ ਉੱਤੇ ਕਬਜ਼ਾ ਕੀਤਾ, ਪਰ ਪੰਜਾਬ ਪਹਿਲੀ ਧਰਤੀ ਜਿੱਥੇ ਕਬਜ਼ਾ ਕੀਤਾ। ਚਾਲੀਆਂ ਸਾਲਾਂ 'ਚ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਜੇਲ੍ਹ ਵੀ ਨਹੀਂ ਬਣਾਈ। ਇਹ ਤੁਹਾਡੇ ਮੰਨਣ ਚ ਆਉਂਦਾ ਕਿ ਸ਼ੇਰੇ ਪੰਜਾਬ ਚਾਲੀ ਸਾਲ ਰਾਜ ਕਰ ਜੇ ਤੇ ਚਾਲੀਆਂ ਸਾਲਾਂ 'ਚ ਇੱਕ ਜੇਲ੍ਹ ਬਣਾਵੇ ਪੰਜਾਬ 'ਚ? ਜੇਲ੍ਹ 'ਚ ਕੌਣ ਰੱਖੀਦੇ ਆ? ਚੋਰ, ਬਦਮਾਸ਼, ਡਾਕੂ, ਗੁੰਡੇ, ਕਾਤਲ। ਜੇ ਉਹਨੇ ਜੇਲ੍ਹ ਨਹੀਂ ਬਣਾਈ, ਇਹਦਾ ਮਤਲਬ ਚਾਲੀਆਂ ਸਾਲਾਂ 'ਚ ਕਤਲ ਵੀ ਨਹੀਂ ਹੋਇਆ, ਚਾਲੀਆਂ ਸਾਲਾਂ 'ਚ ਗੁੰਡੇ ਵੀ ਪੈਦਾ ਨਹੀਂ ਹੋਏ, ਚਾਲੀਆਂ ਸਾਲਾਂ 'ਚ ਬਲਾਤਕਾਰ ਵੀ ਨਹੀਂ ਹੋਏ, ਚਾਲੀਆਂ ਸਾਲਾਂ 'ਚ ਕੋਈ ਦੰਗਾ ਵੀ ਨਹੀਂ ਹੋਇਆ। ਪੰਜਾਬ ਦੀ ਧਰਤੀ ਤੇ ਚਾਲੀ ਸਾਲ ਇੱਕ ਕ੍ਰਾਈਮ ਨਹੀਂ ਹੁੰਦਾ। ਇਹ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ। ਉਹਨੇ ਚਾਲੀਆਂ ਸਾਲਾਂ 'ਚ ਇੱਕ ਜੇਲ੍ਹ ਤੱਕ ਨਹੀਂ ਪੰਜਾਬ ਵਿੱਚ ਬਣ ਦਿੱਤੀ। ਉਹਨੇ ਪਤਾ ਕਰਨਾ ਚਾਹਿਆ ਪੰਜਾਬ ਅੰਦਰ ਚੋਰ ਕਿੰਨੇ ਨੇ। ਕੁੱਤੇ ਦੇ ਗਲ ਸੋਨੇ ਦਾ ਪਟਾ ਪਾਇਆ ਗਿਆ ਤੇ ਕੁੱਤੇ ਦੇ ਗਲ ਸੋਨੇ ਦਾ ਪਟਾ ਪਾ ਕੇ ਉਹਨੂੰ ਤੋਰ ਦਿੱਤਾ ਗਿਆ। ਇਤਿਹਾਸਕ ਸਚਾਈ ਹੈ। ਹਫ਼ਤੇ ਬਾਅਦ ਆ ਕੁੱਤਾ ਵੀ ਲੱਭ ਗਿਆ ਤੇ ਗਲ ਸੋਨੇ ਦਾ ਪਟਾ ਵੀ ਪੂਰਾ ਕਾਮਯਾਬ ਲੱਭ ਗਿਆ। ਦਰਦ ਹੁੰਦਾ ਹੈ ਗੱਲ ਕਹਿਣ ਲੱਗਿਆ ਸਟੇਜ ਉੱਤੇ, ਕਿਉਂਕਿ ਪੰਜਾਬ ਦਾ ਖਾਧਾ ਵਾ, ਪੰਜਾਬ 'ਚ ਜੰਮੇ ਆ। ਹੁਣ ਸੋਨੇ ਦਾ ਪਟਾ ਤੇ ਬੜੀ ਦੂਰ ਦੀ ਗੱਲ ਆ, ਢਾਈ ਤਿੰਨ ਸੌ ਦੀ ਚੰਗੀ ਸੰਗਲੀ ਪਾ ਕੇ ਪਰਾਂ ਨੂੰ ਮੂੰਹ ਕਰ ਦਿਓ, ਜੇ ਮਗਰੋਂ ਕੁੱਤਾ ਨਾ ਗਾਇਬ ਕਰ ਜੇ ਕੋਈ ਤੁਹਾਡਾ ਤੇ ਫੇਰ ਆਖਿਓ ਭਾਈ ਤੂੰ। ਅਸੀਂ ਉਸ ਪੰਜਾਬ ਦੇ ਵਿੱਚ ਰਹਿੰਦੇ ਆ। ਇਹ ਉਹ ਪੰਜਾਬ ਨਹੀਂ ਸੀ ਜਿਹੜਾ ਪੰਜਾਬ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਾਡੇ ਵਾਸਤੇ ਛੱਡ ਕੇ ਗਿਆ ਸੀ।
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਵੇਖੋ। ਜਦੋਂ ਅਸੀਂ ਆਮ ਗੁਰਦੁਆਰਿਆਂ 'ਚ ਵੀ ਜਾਂਦੇ ਆ, ਜਿਹੜਾ ਬੰਦਾ ਇੱਥੇ ਵੀ ਆ ਕੇ ਆਖੇ ਜੀ ਮੈਂ ਵੀ ਆਈ ਪੀ ਆ, ਮੈਂ ਵੀ ਆਈ ਪੀ ਆ, ਮੈਂ ਵੀ ਆਈ ਪੀ ਆ, ਉਸ ਪਿਓ ਦੇ ਸਾਹਮਣੇ ਦੁਨੀਆ ਦਾ ਕੋਈ ਬੰਦਾ ਵੀ ਆਈ ਪੀ ਨਹੀਂ ਆ। ਇੱਥੇ ਬਹਿਣਾ ਵਾ ਤੇ ਧੌਣ ਵਿੱਚੋਂ ਹੰਕਾਰ ਦਾ ਕਿੱਲਾ ਕੱਢ ਕੇ ਬਹਿਣਾ ਵਾ। ਇੱਥੇ ਕੋਈ ਲੀਡਰ ਨਹੀਂ ਆ, ਇੱਥੇ ਕੋਈ ਪੰਚ ਸਰਪੰਚ ਨਹੀਂ ਆ, ਕੋਈ ਵੱਡਾ ਜਿੱਡਾ ਮਰਜ਼ੀ ਬਿਜ਼ਨਸਮੈਨ ਹੋਵੇ, ਜਦੋਂ ਆਹ ਭਾਵਨਾ ਲੈ ਕੇ ਇੱਥੇ ਬਹੋਗੇ ਤੇ ਮਹਾਂਪੁਰਖਾਂ ਦੇ ਦਰਬਾਰ ਚੋਂ ਕਦੀ ਵੀ ਝੋਲੀ ਖਾਲੀ ਨਹੀਂ ਲੈ ਕੇ ਜਾਓਗੇ, ਹਮੇਸ਼ਾ ਬਰਕਤਾਂ ਨਾਲ ਜੇਬਾਂ ਭਰ ਕੇ ਖੜੋਗੇ। ਗੱਲ ਇੱਥੇ ਮੁੱਕਣੀ ਆ। ਜੇ ਬੰਦਾ ਇੱਥੇ ਆ ਕੇ ਵੀ ਆਖੇ ਜੀ ਮੈਂ ਵੀ ਆਈ ਪੀ ਆ, ਮੈਂ ਵੀ ਆਈ ਪੀ ਆ, ਮੈਂ ਫਲਾਣਾ ਵਾਂ, ਮੈਂ ਫਲਾਣਾ ਵਾਂ, ਮੈਂ ਫਲਾਣਾ ਵਾਂ, ਲੇਬਲ ਲਾਉਣ ਲੱਗਿਆ ਇੱਕ ਮਿੰਟ ਲਾਉਂਦਾ ਬਾਪੂ। ਬੜਿਆਂ ਦੇ ਲੇਬਲ ਲੱਗੇ, ਬੜਿਆਂ ਦੇ ਲੇਬਲ ਲਾਹ ਦਿੱਤੇ ਉਹਨੇ।